ਬੰਦੇ ਨੇ ਬਾਂਦਰ ਗੁਲਾਮ ਬਣਾ ਲਿਆ ਜੀ। ਹਾਂਜੀ, ਚਤੁਰ ਚਲਾਕ ਸਿਆਣਾ ਬਾਂਦਰ ਬੰਦੇ ਨੇ ਗੁਲਾਮ ਬਣਾ ਲਿਆ। ਕਿਵੇਂ? ਨਿਜਮ ਸਮਝ ਕੇ। ਹੋਰ ਸਮਝੋ, ਮੇਰੇ ਵਰਗੇ ਚਲਾਕ pujari ਨੇ ਆਮ ਜਨਤਾ ਨੂੰ ਗੁਲਾਮ ਬਣਾ ਲਿਆ। ਹਾਂਜੀ, ਇਹ ਗੱਲ ਕਬੀਰ ਜੀ ਨੇ ਅੰਤ ਵਿੱਚ ਜਾ ਕੇ ਆਖੀ। ਨਾਵਨ ਕਉ ਤੀਰਥ ਘਨੇ ਮਨ ਬੌਰਾ ਰੇ, ਪੂਜਨ ਕਉ ਬਹੁ ਦੇਵ। ਭਗਤ ਕਬੀਰ ਜੀ ਨੇ ਆਖਿਆ ਨਾ, ਪਹਿਲਾਂ ਉਦਾਹਰਨਾਂ ਜਾਨਵਰਾਂ ਦੀਆਂ, ਪਸ਼ੂ ਪੰਛੀਆਂ ਦੀਆਂ, ਪਰਤ ਕੇ ਜਾ ਕੇ ਸਮਝਾਉਣਾ ਤੇ ਮਨੁੱਖ ਨੂੰ ਹੈ ਨਾ, ਸਮਝਾ ਤੇ ਮਨੁੱਖ ਨੂੰ ਹੀ ਰਹੇ ਨੇ। ਉਦਾਹਰਨਾਂ ਭਾਵੇਂ ਪਸ਼ੂ ਪੰਛੀਆਂ ਦੀਆਂ ਦਿੱਤੀਆਂ ਨੇ, ਸਮਝਾਇਆ ਮਨੁੱਖ ਨੂੰ ਹੈ, ਅੰਤ ਦੇ ਵਿੱਚ ਕਲੀਅਰ ਕੱਟ ਹੀ ਕਹਿ ਦਿੱਤਾ। ਧਰਮ ਦੇ ਠੇਕੇਦਾਰ ਪੁਜਾਰੀਆਂ ਵੱਲ ਸਿੱਧੀ ਉਂਗਲ ਕਰਕੇ ਕਬੀਰ ਜੀ ਨੇ ਇਸ਼ਾਰਾ ਕਰ ਦਿੱਤਾ ਵੀ ਆ ਜਿੰਨੇ ਧਰਮ ਦੇ ਠੇਕੇਦਾਰ pujari ਨੇ ਨਾ, ਜਿਹੜੇ ਧਾਰਮਿਕ ਸਥਾਨਾਂ ਤੇ ਕਬਜ਼ੇ ਕਰਕੇ ਬੈਠੇ ਹੋਏ ਨੇ, ਹਾਂਜੀ, ਇਹ ਸਭ ਬਸ ਤੁਹਾਨੂੰ ਫਸਾਉਣ ਦੇ ਲਈ ਬੈਠੇ ਹੋਏ ਨੇ। ਆਖੋ ਸਤਨਾਮ। ਫਸਾਉਣ ਦੇ ਲਈ ਬੈਠੇ ਹੋਏ ਨੇ। ਹਾਂਜੀ, ਇਹ ਕਬੀਰ ਜੀ ਕਹਿ ਰਹੇ ਨੇ। ਕਿਵੇਂ ਜੀ ਫਸਾਉਣ ਲਈ ਕਿਵੇਂ ਬੈਠੇ ਹੋਏ ਨੇ? ਕਹਿੰਦੇ ਇਹਨਾਂ ਨੇ ਜਿੰਨੇ ਤੀਰਥ ਬਣਾਏ ਹੋਏ ਨੇ ਨਾ ਨਹਾਉਣ ਦੇ ਲਈ, ਇਹ ਸਾਰਾ ਕੁਝ ਮਾਇਆ ਇਕੱਠੀ ਕਰਨ ਲਈ ਬਣਾਏ ਹੋਏ ਨੇ। ਮਾਇਆ ਇਕੱਠੀ ਕਰਨ ਲਈ, ਤੁਹਾਨੂੰ ਫਸਾਉਣ ਦੇ ਲਈ, ਤੁਹਾਨੂੰ ਚੱਕਰਾਂ 'ਚ ਉਲਝਾਉਣ ਲਈ। ਇੱਥੇ ਆ ਜਾਓ ਜੀ, ਇੱਥੇ ਨਹਾ ਲਓ, ਇੱਥੇ ਕੀ ਹੁੰਦਾ ਜੀ, 84 ਕੱਟੀ ਜਾਂਦੀ ਹੈ। ਅੱਛਾ ਜੀ, ਹਾਂਜੀ। ਤੇ ਫਲਾਣੀ ਥਾਂ ਤੇ ਆ ਜਾਓ ਜੀ, ਇੱਥੇ ਨਹਾ ਲਓ, ਇੱਥੇ ਕੀ ਹੁੰਦਾ ਜੀ, ਪੁੱਤਰ ਮਿਲ ਜਾਂਦਾ। ਵਾਹ ਬਈ ਵਾਹ, ਕਿਆ ਬਾਤ ਹੈ। ਇਹ ਫਲਾਣੀ ਥਾਂ ਤੇ ਆ ਜਾਓ ਜੀ, ਤੀਰਥਾਂ ਤੇ, ਇੱਥੇ ਨਹਾ ਲਓ, ਇੱਥੇ ਕੀ ਹੋ ਜਾਂਦਾ ਜੀ, ਵਿਦੇਸ਼ ਦੀ ਟਿਕਟ ਮਿਲ ਜਾਂਦੀ ਹੈ, ਵੀਜ਼ਾ ਲੱਗ ਜਾਂਦਾ। ਕਿਆ ਬਾਤ ਹੈ। ਹਾਂਜੀ, ਇਹ ਕਬੀਰ ਜੀ ਕਹਿ ਰਹੇ ਨੇ ਵੀ ਉਲਝਾਉਣ ਲਈ ਕੇਵਲ ਬੰਦਾ ਪਸ਼ੂਆਂ ਨੂੰ ਹੀ ਨਹੀਂ ਉਲਝਾ ਰਿਹਾ, ਕੇਵਲ ਬੰਦਾ ਬੰਦੇ ਨੂੰ ਹੀ ਗੁਲਾਮ, ਪਸ਼ੂਆਂ ਨੂੰ ਹੀ ਗੁਲਾਮ ਨਹੀਂ ਬਣਾ ਰਿਹਾ, ਬਲਕਿ ਬੰਦਾ ਬੰਦੇ ਨੂੰ ਵੀ ਗੁਲਾਮ ਬਣਾ ਰਿਹਾ। ਤੇ ਉਦੋਂ ਤੱਕ ਅਸੀਂ ਤੁਸੀਂ ਗੁਲਾਮ ਬਣਦੇ ਰਹਿੰਦੇ ਹਾਂ ਜਿੰਨਾ ਚਿਰ ਤੱਕ ਸਾਨੂੰ ਨਿਜਮ ਦੀ ਸੋਝੀ ਨਹੀਂ ਹੁੰਦੀ। ਨਿਜਮ ਦੀ ਸੋਝੀ ਨਹੀਂ ਹੈ, ਇਸੇ ਕਰਕੇ ਤੀਰਥਾਂ ਤੇ ਇਸ਼ਨਾਨ ਕਰਦੇ ਹਾਂ ਅਤੇ ਮਨ ਵਿੱਚ ਇੱਛਾਵਾਂ ਬਣਾਈ ਬੈਠੇ ਹਾਂ ਵੀ ਪੁੱਤਰ ਨਹੀਂ ਹੋਇਆ, ਇਸ ਕਰਕੇ ਸੱਤ ਮੱਸਿਆਂ ਸੱਤ ਪੁੰਨਿਆਂ ਨਹਾ ਲਈਏ ਤੇ ਸਾਡੇ ਘਰ ਦੇ ਵਿੱਚ ਪੁੱਤਰ ਦਾ ਜਨਮ ਹੋ ਜਾਏਗਾ, ਤੇ ਸ਼ੋਸ਼ਣ ਹੋ ਰਿਹਾ ਸਾਡਾ। ਤੇ ਕਬੀਰ ਜੀ ਨੇ ਅੱਜ ਤੋਂ ਲਗਭਗ 7-800 ਸਾਲ ਪਹਿਲਾਂ ਹੀ ਕਹਿ ਦਿੱਤਾ ਵੀ ਇਹ ਤੇ ਉਲਝਾਉਣ ਦੇ ਲਈ, ਗੁਲਾਮ ਬਣਾਉਣ ਦੇ ਲਈ ਇਹ ਸਾਰੇ ਕੰਮ ਕੀਤੇ ਜਾ ਰਹੇ ਨੇ। ਇਹੀ ਢਾਂਚਾ ਚੁੱਕ ਕੇ ਲਿਆ ਕੇ ਸਾਡੇ ਵਾਲੇ ਪੁਜਾਰੀਆਂ ਨੇ ਸਾਡੇ ਨਾਲ ਜੋੜ ਦਿੱਤਾ। ਹੁਣ ਜਰਾ ਸੋਚੋ ਤੇ ਸਹੀ ਨਾ, ਗੁਰੂ ਨਾਨਕ ਪਾਤਸ਼ਾਹ ਜੀ ਕਬੀਰ ਜੀ ਦੀ ਵਿਚਾਰਧਾਰਾ ਲੈ ਕੇ ਆ ਰਹੇ ਨੇ। ਕਿਉਂ ਲਿਆ ਰਹੇ ਨੇ? ਕਿਉਂਕਿ ਪਸੰਦ ਆਈ, ਸਮਝ ਆਈ ਵੀ ਗੱਲ ਤੇ ਸਹੀ ਹੈ, ਵੀ ਲੋਕਾਂ ਨੂੰ ਉਲਝਾਇਆ ਜਾ ਰਿਹਾ, ਫਸਾਇਆ ਜਾ ਰਿਹਾ, ਗੁਲਾਮ ਜੋ ਬਣਾਇਆ ਜਾ ਰਿਹਾ। ਤੁਸੀਂ ਕਦੇ ਸੋਚ ਸਕਦੇ ਹੋ? ਇਸ ਗੱਲ ਨੂੰ ਸੋਚਣ ਦਾ ਯਤਨ ਕਰੋ। ਕਦੇ ਸੋਚ ਸਕਦੇ ਹਾਂ ਆਪਾਂ ਕਿ ਜਿਹੋ ਜਿਹਾ pujari ਨੇ ਢਾਂਚਾ ਬਣਾ ਕੇ ਲੋਕਾਂ ਨੂੰ ਫਸਾਇਆ ਤੇ ਉਲਝਾਇਆ ਤੇ ਆਪਣਾ ਗੁਲਾਮ ਬਣਾਇਆ, ਤੇ ਕੀ ਸਾਡੇ ਰਹਿਬਰਾਂ ਨੇ ਵੀ ਉਦਾਂ ਦਾ ਢਾਂਚਾ ਬਣਾ ਕੇ ਸਾਨੂੰ ਗੁਲਾਮ ਬਣਾਇਆ ਹੋਵੇਗਾ? ਸੋਚੋ ਜਰਾ ਜੀ।
ਬਣਾਇਆ ਹੋਏਗਾ? ਬੋਲੋ। ਨਹੀਂ। ਉਹਨਾਂ ਨੇ ਜਦੋਂ ਇਹ ਸਰੋਵਰ ਬਣਾਏ, ਉਹਨਾਂ ਨੇ ਜਦੋਂ ਇਹ ਤੀਰਥ ਬਣਾਏ, ਉਹਨਾਂ ਦਾ ਜਿਹੜਾ ਕਨਸੈਪਟ ਹੈ ਉਹ ਕੋਈ ਹੋਰ ਹੈ। ਪਰ ਮੇਰੇ ਵਰਗੇ ਚਲਾਕ ਤੇ ਸ਼ਾਤਰ ਪੁਜਾਰੀਆਂ ਨੇ ਅੱਜ ਫਿਰ ਉਹਨਾਂ ਧਾਰਮਿਕ ਸਥਾਨਾਂ ਨੂੰ, ਅੱਜ ਫਿਰ ਉਹਨਾਂ ਧਰਮਸ਼ਾਲਾਵਾਂ ਨੂੰ ਉਸੇ ਢਾਂਚੇ ਦੇ ਵਿੱਚ ਲਿਆ ਕੇ ਰਲਗੱਡ ਕਰ ਦਿੱਤਾ ਹੈ, ਜਿਹੜਾ ਢਾਂਚਾ ਕਿਸੇ ਵੇਲੇ ਕਬੀਰ ਜੀ ਦੇ ਵੇਲੇ ਬੜਾ ਪ੍ਰਚਲਿਤ ਸੀ ਕਿ ਇੱਥੇ ਨਹਾਓ 84 ਕੱਟੀ ਜਾਂਦੀ ਹੈ। ਬੋਲੋ ਜੀ ਹੁਣ ਕਿ ਸਾਡੇ ਵਾਲੇ ਜਿਹੜੇ ਅਸਥਾਨ ਨੇ, ਜਿਹੜੇ ਸਾਡੇ ਰਹਿਬਰਾਂ ਨੇ ਬਣਾਏ, ਕਿ ਅੱਜ ਉੱਥੇ ਗੱਲਾਂ ਨਹੀਂ ਚੱਲਦੀਆਂ? ਬੋਲੋ, ਚੱਲਦੀਆਂ ਜਾਂ ਨਹੀਂ? ਬੋਲੋ ਜੀ, ਚੱਲਦੀਆਂ ਨੇ ਨਾ? ਚੱਲਦੀਆਂ ਨੇ। ਗੱਜ ਵੱਜ ਕੇ ਆਖੋ ਨਾ, ਚੱਲਦੀਆਂ ਨੇ ਜਾਂ ਨਹੀਂ ਚੱਲਦੀਆਂ? ਬੋਲੋ ਜੀ। ਫੇਰ ਡਰ ਕਾਹਦਾ? ਜਦ ਕਬੀਰ ਜੀ ਕਲੀਅਰ ਕੱਟ ਕਹਿ ਰਹੇ ਨੇ ਵੀ ਨਾਵਨ ਕੋ ਤੀਰਥ ਘਨੇ ਮਨ ਬੌਰਾ ਰੇ ਬੌਰਿਆ ਮਨਾ, ਇਹ ਨਹਾਉਣ ਦੇ ਲਈ ਤੀਰਥ ਘਨੇਰੇ, ਕਾਹਦੇ ਲਈ? ਤੈਨੂੰ ਗੁਲਾਮ ਬਣਾਉਣ ਲਈ। ਪੂਜਨ ਕੋ ਬਹੁ ਦੇਵ, ਪੂਜਾ ਕਰਨ ਦੇ ਲਈ ਤੇਰੇ ਲਈ ਦੇਵੀ ਦੇਵਤੇ ਬੜੇ ਖੜੇ ਕੀਤੇ ਹੋਏ ਨੇ, 33 ਕਰੋੜ ਤੇ ਗਿਣ ਮਾਰੇ ਨੇ। ਇਹ ਕਾਹਦੇ ਲਈ ਨੇ ਜੀ? ਇਹ ਵੀ ਤੈਨੂੰ ਉਲਝਾਉਣ ਦੇ ਲਈ। ਕਿਵੇਂ? ਪੈਸਾ ਨਹੀਂ ਹੈਗਾ, ਫਲਾਣੇ ਦੇਵਤੇ ਨੂੰ ਪੂਜੋ। ਪੜ੍ਹਾਈ, ਫਲਾਣੀ ਦੇਵੀ ਦੀ ਆਰਾਧਨਾ ਕਰੋ। ਹਾਂਜੀ, ਕੋਈ ਤਾਪ ਚੜ੍ਹ ਗਿਆ, ਬੁਖਾਰ ਚੜ੍ਹ ਗਿਆ, ਫਲਾਣੇ ਦੇਵਤੇ ਦੀ ਆਰਾਧਨਾ ਕਰੋ। ਮੀਂਹ ਨਹੀਂ ਪੈ ਰਿਹਾ, ਫਲਾਣੇ ਦੇਵਤੇ ਦੀ ਆਰਾਧਨਾ ਕਰੋ। ਇਹ ਧਰਤੀ ਕਿਹਨੇ ਬਣਾਈ? ਫਲਾਣੇ ਦੇਵਤੇ ਨੇ ਬਣਾਈ। ਰਿਜ਼ਕ ਕੌਣ ਦੇ ਰਿਹਾ? ਫਲਾਣਾ ਦੇਵਤਾ ਦੇ ਰਿਹਾ। ਮਾਰਦਾ ਕੌਣ ਹੈ? ਢਮਕਾਣਾ ਮਾਰ ਰਿਹਾ। ਇਦਾਂ ਹੀ ਹੈ, ਉਲਝਾਇਆ ਨਾ, ਗੁਲਾਮ ਜੋ ਬਣਾਇਆ। ਇਹ ਸਾਰੇ ਦੇਵਤੇ ਕਿਹਦੇ ਅਧੀਨ ਨੇ? ਮੰਤਰਾਂ ਦੇ। ਤੇ ਮੰਤਰ ਕਿਹਦੇ ਕੋਲ ਨੇ? ਬੋਲੋ ਜੀ, pujari ਕੋਲ। ਇਦਾਂ ਇਹ ਕਬੀਰ ਜੀ ਨੂੰ ਸਮਝ ਆ ਗਈ ਉਦੋਂ ਗੱਲ। ਕਬੀਰ ਜੀ ਨੇ ਬਸ ਚੱਕਤੀ ਆਵਾਜ਼ ਉੱਥੋਂ ਹੀ, ਬਨਾਰਸ ਦੀ ਧਰਤੀ ਤੋਂ ਹੀ ਚੱਕਤੀ, ਡੰਕੇ ਦੀ ਚੋਟ ਤੇ ਹੀ। ਇਸੇ ਕਰਕੇ ਹੀ ਫਿਰ ਕਬੀਰ ਜੀ ਦੇ ਨਾਲ ਉਹਨਾਂ ਦੀ ਖਹਿਬਾਜ਼ੀ ਹੁੰਦੀ, ਝਗੜਾ ਜੋ ਚੱਲਦਾ। ਕਬੀਰ ਜੀ ਸਵਾਲਾਂ ਦੇ ਜਵਾਬ ਦਿੰਦੇ ਨੇ, ਸਵਾਲ ਖੜੇ ਕਰ ਦਿੰਦੇ ਨੇ। ਜਦੋਂ ਜਵਾਬ ਨਹੀਂ ਆਉਂਦੇ ਤੇ ਹੱਸ ਕੇ ਕਹਿੰਦੇ ਨੇ, ਰਹਿਣਾ ਤੇ ਜੁਲਾਹਿਆ ਹੀ ਹੈ ਤੂੰ, ਬਸ ਇੰਨੀ ਕੁ ਗੱਲ ਕਹਿ ਕੇ ਅੱਗੇ ਲੰਘ ਜਾਂਦੇ ਨੇ। ਪਰ ਕਬੀਰ ਜੀ ਨੂੰ ਕੋਈ ਫਰਕ ਨਹੀਂ ਪੈਂਦਾ। ਸਵਾਲ ਉਹਨਾਂ ਦੇ ਖੜੇ ਹੋਏ ਨੇ, ਅੱਜ ਵੀ ਖੜੇ ਨੇ। ਤੇ ਜੇ ਅੱਜ ਅਸੀਂ ਉਹੀ ਢਾਂਚਾ ਆਪਣੇ ਧਾਰਮਿਕ ਸਥਾਨਾਂ ਨੂੰ ਉਦਾਂ ਦਾ ਬਣਾ ਲਵਾਂਗੇ ਤੇ ਸਾਡੇ ਉੱਤੇ ਵੀ ਕਬੀਰ ਜੀ ਦੇ ਓਬਜੈਕਸ਼ਨ ਉਵੇਂ ਹੀ ਖੜੇ ਹੋਏ ਨੇ। ਫਿਰ ਇੱਥੇ ਅਸੀਂ ਗੁੱਸਾ ਨਹੀਂ ਕਰਨਾ ਵੀ ਇਦਾਂ ਕਿਉਂ ਜੀ, ਨਹੀਂ ਭਾਈ, ਇਹ ਫਿਰ ਸਵਾਲ ਸਾਡੇ ਉੱਤੇ ਵੀ ਖੜੇ ਹੋਣੇ ਨੇ। ਉਹਨਾਂ ਨੇ 33 ਕਰੋੜ ਬਣਾਏ, ਅਸੀਂ 10 ਪਾਤਸ਼ਾਹੀਆਂ ਨੂੰ ਇਦਾਂ ਦਾ ਬਣਾ ਲਿਆ ਜਾਂ ਨਹੀਂ? ਬੋਲੋ, ਬੋਲੋ ਜੀ, ਬਣਾਇਆ ਜਾਂ ਨਹੀਂ ਬਣਾਇਆ? ਸਾਰੇ ਦੁੱਖ ਦੂਰ ਖਤਮ ਕਰਨੇ ਨੇ, ਫਿਰ ਕਿਹੜੇ ਪਾਤਸ਼ਾਹ ਨੂੰ ਧਿਆਈਏ ਜੀ? ਬੋਲੋ। ਕਹਿੰਦੇ ਅੱਠਵੇਂ ਪਾਤਸ਼ਾਹ ਨੂੰ ਧਿਆਓ।
ਇਦਾਂ ਹੀ ਹੈ, ਸਾਡੀਆਂ ਪਾਤਸ਼ਾਹੀਆਂ ਨਾਲ ਵੀ ਤੇ ਇਦਾਂ ਹੀ ਗੱਲਾਂ ਜੋੜ ਦਿੱਤੀਆਂ ਨੇ। ਜਿਹੜਾ ਗ੍ਰੰਥ, ਜਿਹੜੀ ਵਿਚਾਰ, ਜਿਹੜੀ ਬਾਣੀ ਸਾਨੂੰ ਇਹਨਾਂ ਕਰਮ ਕਾਂਡਾਂ ਬਾਰੇ ਸੁਚੇਤ ਕਰ ਰਹੀ ਹੈ, ਉਹਨਾਂ ਸ਼ਬਦਾਂ ਦੇ ਵਿੱਚ ਹੀ ਇਹ ਗੱਲਾਂ ਉਲਝਾ ਕੇ ਸਾਨੂੰ ਗੁਟਕੇ ਦੇ ਦਿੱਤੇ ਗਏ। ਫਲਾਣਾ ਸ਼ਬਦ ਪੜ੍ਹ ਲਓ, ਫੇਰ ਜੀ ਫਿਰ ਤੁਹਾਡੇ ਦੁਸ਼ਮਣ ਦਾ ਨਾਸ਼ ਹੋ ਜਾਏਗਾ। ਤੁਸੀਂ ਫਲਾਣਾ ਸ਼ਬਦ ਪੜ੍ਹ ਲਓ, ਫਿਰ ਘਰ 'ਚ ਪੁੱਤਰ ਪੈਦਾ ਹੋ ਜਾਏਗਾ। ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਭੈਣ ਜੀ ਆ ਗਏ ਤੇ ਉਹ ਕਾਪੀ ਲੈ ਕੇ ਆਏ, ਉਹਦੇ ਉੱਤੇ ਦੋ ਸ਼ਬਦ ਲਿਖੇ ਹੋਏ ਸੀ ਪੰਜਵੇਂ ਪਾਤਸ਼ਾਹ ਦੇ। ਤੇ ਉਹਨਾਂ ਨੇ ਆ ਕੇ ਆਖਿਆ, ਜੀ ਭਾਈ ਸਾਹਿਬ ਇਹ ਸ਼ਬਦ ਸ਼ੁੱਧ ਕਰਾ ਦਿਓ। ਮੈਂ ਸ਼ੁਕਰ ਕੀਤਾ, ਰੱਬ ਦਾ ਵੀ ਸ਼ੁਕਰ ਹੈ ਵੀ ਚਲੋ ਕੋਈ ਤੇ ਆਇਆ ਬਾਣੀ ਦੀ ਸ਼ੁੱਧ ਉਚਾਰਨ ਵਾਸਤੇ। ਜਿੰਨਾ ਕੁ ਸਾਨੂੰ ਆਉਂਦਾ ਹੈ, ਅਸੀਂ ਕੋਈ ਦਾਅਵਾ ਨਹੀਂ ਕਰਦੇ ਵੀ ਅਸੀਂ ਬੜੇ ਮਾਹਰ ਹਾਂ ਜੀ ਸ਼ੁੱਧ ਉਚਾਰਨ ਵਿੱਚ। ਜਿੰਨਾ ਕੁ ਆਉਂਦਾ ਹੈ ਓਨਾ ਕੁ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਰ ਜਿਵੇਂ ਹੀ ਉਹਨਾਂ ਨੇ ਭੈਣ ਜੀ ਨੇ ਕਾਪੀ ਖੋਲ੍ਹੀ ਤੇ ਕਾਪੀ ਦੇ ਉੱਤੇ ਦੋ ਸ਼ਬਦ ਸੀ। ਉੱਪਰਲਾ ਜਿਹੜਾ ਸ਼ਬਦ ਸੀ ਉਹਦੇ ਉੱਤੇ ਲਿਖਿਆ ਸੀ 21 ਦਿਨ, ਥੱਲੇ ਵਾਲੇ ਤੇ ਲਿਖਿਆ ਸੀ 101 ਦਿਨ। ਮੈਂ ਪੁੱਛ ਲਿਆ ਭੈਣ ਜੀ ਨੂੰ, ਮੈਂ ਕਿਹਾ ਵੀ ਆਹ ਕੀ ਕਹਾਣੀ ਹੈ? ਕਹਿਣ ਲੱਗੇ ਜੀ ਅਸੀਂ ਫਲਾਣੀ ਥਾਂ ਤੇ ਗਏ ਸੀ, ਉੱਥੋਂ ਦੇ ਜਿਹੜੇ ਗੁਰਦੁਆਰੇ ਦਾ ਗ੍ਰੰਥੀ ਸਿੰਘ ਹੈ, ਹਾਂਜੀ, ਉਹਨੇ ਸਾਨੂੰ ਇਹ ਦੋ ਸ਼ਬਦ ਦਿੱਤੇ ਨੇ। ਕਾਹਦੇ ਲਈ ਜੀ? ਕਹਿੰਦੇ ਆ 21 ਦਿਨ ਪੜ੍ਹਨਾ, 101 ਦਿਨ ਪੜ੍ਹਨਾ ਪਰਤ ਕੇ। ਪਹਿਲਾਂ 21 ਦਿਨ ਆ ਪੜ੍ਹਨਾ, ਫਿਰ ਪਰਤ ਕੇ 101 ਦਿਨ ਆਹ ਪੜ੍ਹਨਾ। ਫਿਰ ਇਹਦੇ ਨਾਲ ਕੀ ਹੋਏਗਾ ਜੀ? ਕਹਿੰਦੇ ਸਾਡੇ ਘਰ ਪੁੱਤਰ ਹੈ ਨਹੀਂ। ਫਿਰ ਕਹਿੰਦੇ ਉਹ ਹੋ ਜਾਏਗਾ। ਆਖੋ ਸਤਨਾਮ ਸ਼੍ਰੀ ਲਓ। ਤੁਸੀਂ ਜਰਾ ਸੋਚੋ, ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਪੁਜਾਰੀਆਂ ਨੂੰ ਕਹਿ ਰਹੇ ਹੋਣ ਕਿ ਜਦੋਂ ਬਾਬਰ ਚੜ੍ਹ ਕੇ ਆਇਆ ਤੇ ਤੁਹਾਨੂੰ ਚਾਹੀਦਾ ਸੀ ਤੁਸੀਂ ਉਹਨਾਂ ਦੇ ਬਰਾਬਰ ਖੜੇ ਹੋ ਜਾਂਦੇ ਹੱਥਾਂ 'ਚ ਸ਼ਸਤਰ ਪਕੜ ਕੇ, ਪਰ ਤੁਸੀਂ ਕੀ ਕੀਤਾ? ਕੀ ਕੀਤਾ ਜੀ? ਕਹਿੰਦੇ ਮੰਤਰ ਪੜ੍ਹਨ ਲੱਗ ਪਏ। ਅਖੇ ਜੀ ਫੌਜ ਅੰਨੀ ਕਰ ਦੇਣੀ ਹੈ, ਲੰਗੜੀ ਕਰ ਦਿਆਂਗੇ। ਕੱਖ ਨਹੀਂ ਹੋਇਆ ਉੱਥੇ। ਹੁਣ ਜਿਹੜਾ ਬਾਬਾ ਉਹਨਾਂ ਨੂੰ ਕਹਿ ਰਿਹਾ ਹੋਵੇ ਵੀ ਉੱਥੇ ਬਰਾਬਰ ਤੁਹਾਨੂੰ ਖੜਨਾ ਪੈਣਾ ਸੀ ਸ਼ਸਤਰ ਲੈ ਕੇ, ਮੰਤਰਾਂ ਨੇ ਕੁਝ ਨਹੀਂ ਸੀ ਸਵਾਰਨਾ, ਤੇ ਉਹ ਬਾਬਾ ਸਾਨੂੰ ਇਦਾਂ ਕਹਿ ਕੇ ਜਾ ਰਿਹਾ ਹੋਵੇ ਵੀ ਜੇ ਪੁੱਤਰ ਨਾ ਹੋਵੇ ਤੇ ਤੁਸੀਂ ਨਿਯਮ ਨਾ ਸਮਝਿਓ, ਨਿਯਮ ਨਾ ਸਮਝਿਓ, ਬਸ ਸ਼ਬਦ ਪੜ੍ਹੀ ਜਾਇਓ ਗਿਣਤੀ ਵਾਲੇ। ਜੇ ਕੰਮ 'ਚ ਘਾਟਾ ਪੈ ਰਿਹਾ ਹੋਵੇ, ਨਿਯਮ ਨਾ ਸਮਝਿਓ ਵੀ ਘਾਟਾ ਕਿਉਂ ਪੈ ਰਿਹਾ ਹੈ, ਇਹਦਾ ਐਨਾਲਾਈਸਿਸ ਨਾ ਕਰਿਓ, ਇਹਦਾ ਚਿੰਤਨ ਨਾ ਕਰਿਓ, ਬਲਕਿ ਆ ਫਲਾਣਾ ਸ਼ਬਦ ਲੈ ਜਿਓ ਜੇ, ਕਿਉਂਕਿ ਭਾਈ ਜੀ ਅਸੀਂ ਛੱਡੇ ਹੋਣਗੇ ਗੁਰਦੁਆਰਿਆਂ 'ਚ, ਉਹਨਾਂ ਕੋਲੋਂ ਜਿਹੜਾ ਮਰਜ਼ੀ ਸ਼ਬਦ ਲੈ ਜਿਓ, ਆਪਣੀ ਮਰਜ਼ੀ ਨਾਲ ਉਹ ਦੇ ਦੇਣਗੇ, ਜਿਵੇਂ pujari ਦੇ ਦਿੰਦਾ ਉਵੇਂ ਤੁਹਾਨੂੰ ਉਹ ਦੇ ਦੇਣਗੇ। ਬਸ ਤੁਸੀਂ ਗਿਣਤੀਆਂ ਨਾਲ ਪੜ੍ਹੀ ਜਾਇਓ। 100 ਬੰਦਿਆਂ 'ਚੋਂ ਜੇ 50 ਬੰਦਿਆਂ ਦਾ ਕੰਮ ਬਣ ਗਿਆ ਤੇ 50 ਨੇ ਚੱਕ ਦੇਣੇ ਫੱਟੇ। ਜਿਹੜੇ 50 ਰਹਿ ਗਏ ਉਹਨਾਂ ਨੇ ਇਸ ਕਰਕੇ ਨਹੀਂ ਬੋਲਣਾ ਵੀ ਦੁਖੀ ਤੇ ਪਹਿਲਾਂ ਹੀ ਆ, ਹੋਰ ਨਾ ਕਿਧਰੇ ਸ਼ਰਾਬ ਸ਼ਰੂਪ ਲੱਗ ਜਾਏ, ਇਸ ਕਰਕੇ ਚੁੱਪ ਹੀ ਕਰ ਜਾਂਦੇ ਨੇ, ਰਫਾ ਦਫਾ ਹੀ ਹੋ ਜਾਂਦੇ ਨੇ। 50 ਵਾਲੇ 500 ਕਰ ਦਿੰਦੇ ਨੇ, 500 ਵਾਲੇ 5000 ਤੱਕ, ਤੇ 5000 ਵਾਲੇ 50,000 ਤੱਕ, 50,000 ਵਾਲੇ 5 ਲੱਖ ਤੇ 5 ਕਰੋੜ ਗਿਣਤੀ ਬਣਾ ਦਿੰਦੇ ਨੇ।
ਇਦਾਂ ਚੱਲਦਾ ਜੀ ਕੰਮ, ਇਦਾਂ ਹੀ ਚੱਲਦਾ। ਇੱਕ ਦਿੱਲੀ ਦੀ ਧਰਤੀ ਤੇ ਇੱਕ ਬਾਬਾ ਰਹਿੰਦਾ ਸੀ, ਮੈਨੂੰ ਕਿਸੇ ਭਾਈ ਸਾਹਿਬ ਜੀ ਨੇ ਦੱਸਿਆ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ, ਚੰਗੇ ਵੀ ਹੈ ਨੇ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਹੀ ਮਾੜੇ। ਹੁਣ ਉਹ ਭਾਈ ਸਾਹਿਬ ਦੱਸ ਰਹੇ, ਕਹਿੰਦੇ ਅੱਜ ਤੋਂ ਲਗਭਗ 20-22 ਸਾਲ ਪਹਿਲਾਂ ਇਹ ਸਾਰੇ ਕੰਮ ਕਹਿੰਦੇ ਮੈਂ ਆਪ ਕੀਤੇ ਨੇ। ਲੋਕਾਂ ਨੂੰ ਕਿਵੇਂ ਚੱਕਰਾਂ 'ਚ ਉਲਝਾਉਣਾ, ਕਿਵੇਂ ਪਖੰਡ ਕਰਨਾ, ਕਿਵੇਂ ਕਹਿਣਾ ਮੇਰੇ 'ਚ ਮਾਤਾ ਆ ਗਈ, ਸ਼ੇਰਾਂ ਵਾਲੀ ਆ ਗਈ ਜੀ, ਕਾਲੀ ਮਾਤਾ ਆ ਗਈ ਜੀ, ਬਾਲਕ ਨਾਥ ਆ ਗਿਆ ਜੀ, ਹਾਂਜੀ, ਲਾਲਾਂ ਵਾਲਾ ਪੀਰ ਆ ਗਿਆ ਜੀ। ਵੇਖੋ ਫਿਰ ਕਿਵੇਂ ਚੌਂਕੀਆਂ ਚੱਲਦੀਆਂ ਉੱਥੇ, ਕਿਵੇਂ ਸਿਰ ਵੱਜਦੇ ਇੱਧਰ ਉੱਧਰ, ਕਿਵੇਂ ਡੋਲੀਆਂ ਨਚਾਉਣੀਆਂ, ਕਿਵੇਂ ਭੂਤ ਕੱਢਣੇ। ਕਹਿੰਦੇ ਸਾਰੇ ਕੰਮ ਕਰ ਕਰ ਵੇਖੇ ਜੀ ਅਸੀਂ, ਬੜਾ ਲੋਕਾਂ ਨੂੰ ਚੱਕਰਾਂ 'ਚ ਉਲਝਾਇਆ। ਕਹਿੰਦੇ ਹਾਸਾ ਬਹੁਤ ਆਉਂਦਾ ਸੀ ਵੀ ਕਿੰਨੇ ਕਮਲੇ ਲੋਕ ਨੇ ਆ ਕੇ ਅੱਗੇ ਬੈਠੇ ਹੋਏ ਨੇ। ਕਹਿੰਦੇ ਪਹਿਲਾਂ ਉਲਝਾਇਆ, ਬਾਅਦ ਵਿੱਚ ਗੁਰਬਾਣੀ ਦੀ ਜਦੋਂ ਜਦੋਂ ਸੰਥਿਆ ਕਰਨੀ ਸ਼ੁਰੂ ਕੀਤੀ, ਇਹ ਪੁਆਇੰਟ ਨੋਟ ਕਰਿਓ, ਜਦੋਂ ਗੁਰਬਾਣੀ ਦੀ ਸੰਥਿਆ ਕਰਨੀ ਸ਼ੁਰੂ ਕੀਤੀ, ਗੁਰਬਾਣੀ ਨੂੰ ਸਮਝਣ ਵਾਲੇ ਪਾਸੇ ਤੁਰੇ ਤੇ ਅੰਦਰ ਨੂੰ ਹੁੱਜਾਂ ਵੱਜੀਆਂ ਵੀ ਇਹ ਮੂਰਖ ਮਨਾ ਆ ਕੀ ਕਰ ਰਿਹਾ, ਚਾਹੀਦਾ ਸੀ ਤੂੰ ਆਪ ਵੀ ਸੁਖੀ ਹੁੰਦਾ, ਦੂਜਿਆਂ ਨੂੰ ਵੀ ਸੁਖੀ ਕਰਦਾ, ਤੂੰ ਆਪ ਵੀ ਪਰੇਸ਼ਾਨ ਹੈ, ਦੂਜਿਆਂ ਨੂੰ ਵੀ ਉਲਝਾ ਰਿਹਾ, ਮਾੜੀ ਗੱਲ ਹੈ ਤੇਰੇ ਲਈ। ਕਹਿੰਦਾ ਬਸ ਉਸ ਦਿਨ ਸਮਝ ਪੈ ਗਈ। ਫਿਰ ਜਿਨ੍ਹਾਂ ਜਿਨ੍ਹਾਂ ਨੂੰ ਉਲਝਾਇਆ ਸੀ ਉਹਨਾਂ ਉਹਨਾਂ ਨੂੰ ਬੁਲਾ ਕੇ ਇਦਾਂ ਕਹਿਣਾ ਵੀ ਭਲਿਓ ਮੇਰਾ ਖਹਿੜਾ ਛੱਡ ਦਿਓ, ਮੈਂ ਪਖੰਡ ਕਰਦਾ ਸੀ। ਤੇ ਉਹਨਾਂ ਨੇ ਜਿਹੜੀ ਅਗਲੀ ਗੱਲ ਕਹੀ, ਇਹ ਵੀ ਨੋਟ ਕਰ ਲਿਓ ਦਿਮਾਗ ਵਿੱਚ। ਕਹਿੰਦੇ ਮੈਂ ਉਹਨਾਂ ਨੂੰ ਬਥੇਰੀ ਵਾਰ ਆਖਾਂ ਵੀ ਮੈਂ ਪਖੰਡ ਕਰਦਾ ਸੀ, ਅਗਲੇ ਕਹਿੰਦੇ ਮਤਲਬ ਹੀ ਕੋਈ ਨਹੀਂ, ਅਸੀਂ ਨਹੀਂ ਮੰਨ ਸਕਦੇ ਤੇਰੀਆਂ ਗੱਲਾਂ, ਸਾਡੇ ਨਾਲ ਤੇ ਪ੍ਰਤੱਖ ਵਾਪਰਿਆ, ਤੂੰ ਜੋ ਕਹਿੰਦਾ ਸੀ ਸਾਡੇ ਨਾਲ ਉਦਾਂ ਹੁੰਦਾ ਰਿਹਾ, ਅਸੀਂ ਕਿਵੇਂ ਮੰਨ ਜਾਈਏ, ਤੂੰ ਪਖੰਡ ਜੋ ਕਰਦਾ ਸੀ। ਦੱਸੋ ਹੁਣ ਜਿਹੜੇ ਬੰਦੇ ਨੇ ਉਲਝਾਇਆ ਹੋਵੇ, ਉਹ ਕਹਿ ਰਿਹਾ ਹੋਵੇ ਵੀ ਮੈਂ ਪਖੰਡ ਕਰਦਾ ਸੀ, ਅਸੀਂ ਉਹਦੀ ਗੱਲ ਮੰਨਣ ਲਈ ਤਿਆਰ ਨਹੀਂ, ਤੇ ਮੇਰੇ ਵਰਗਾ ਭਾਈ ਜੀ ਭਾਵੇਂ ਸਾਰਾ ਗੁਰੂ ਗ੍ਰੰਥ ਸਾਹਿਬ ਅਰਥਾਂ ਸਮੇਤ ਤੁਹਾਨੂੰ ਸਮਝਾ ਜਾਏ, ਕੀ ਅਰਥ ਹੈ ਜੀ, ਕੀ ਮਤਲਬ ਹੈ ਜੀ, ਬਾਲ ਵੀ ਵਿੰਗਾ, ਮਤਲਬ ਕੋਈ ਇੱਧਰੋਂ ਉੱਧਰ ਵੀ ਹੋ ਜਾਏ, ਟਸ ਤੋਂ ਮਸ ਵੀ ਹੋ ਜਾਏ, ਮਤਲਬ ਹੀ ਕੋਈ ਨਹੀਂ। ਜਿਹਨੇ ਉਲਝਾਇਆ ਉਹ ਦੱਸ ਰਿਹਾ ਵੀ ਮੈਂ ਉਲਝਾਇਆ, ਉਹਦੀ ਨਹੀਂ ਕੋਈ ਮੰਨ ਰਿਹਾ, ਤੇ ਸਾਡੀ ਤੁਹਾਡੀ ਕਿਹਨੇ ਮੰਨ ਲੈਣੀ? ਬੋਲੋ, ਨਹੀਂ ਮੰਨਣੀ। ਫਿਰ ਮੈਂ ਉਹਨਾਂ ਨੂੰ ਕਹਿਣਾ ਵੀ ਫਿਰ ਤੁਸੀਂ ਕਿਵੇਂ ਸਮਝਾਉਂਦੇ ਸੀ? ਕਹਿੰਦੇ ਫਿਰ ਪ੍ਰੈਕਟੀਕਲੀ ਉਹਨਾਂ ਕੋਲੋਂ ਕੰਮ ਕਰਵਾ ਕੇ ਉਹਨਾਂ ਨੂੰ ਵਿਖਾਉਣਾ, ਜਿਹੜਾ ਕੰਮ ਅਸੀਂ ਆਪ ਖੁਦ ਕਰਦੇ ਸੀ, ਫਿਰ ਉਹਨਾਂ ਨੂੰ ਕਹਿਣਾ ਵੀ ਲਓ ਤੁਸੀਂ ਵੀ ਕਰਕੇ ਵੇਖੋ, ਤੁਸੀਂ ਵੀ ਕਰ ਸਕਦੇ ਹੋ। ਫਿਰ ਜਦੋਂ ਉਹਨਾਂ ਦੇ ਹੱਥੀਂ ਉਹ ਕੰਮ ਕਰਾਉਣਾ ਤਾਂ ਉਹਨਾਂ ਨੇ ਕਿਤੇ ਜਾ ਕੇ ਮੰਨਣਾ। ਜਿਵੇਂ ਮੈਂ ਇੱਕ ਕੰਮ ਛੋਟਾ ਜਿਹਾ ਤੁਹਾਨੂੰ ਦੱਸਣ ਲੱਗਾ ਵੀ ਜਿਵੇਂ ਰੂੰ ਲੈਣੀ, ਉਹਦੀ ਬੱਤੀ ਜਿਹੜੀ ਹੈ ਚੰਗੀ ਤਰ੍ਹਾਂ ਵੱਟ ਲੈਣੀ ਤੇ ਹੱਥ ਦੇ ਉੱਤੇ ਰੱਖ ਲੈਣੀ, ਥੱਲੇ ਸਟੈਂਡ ਜਿਹਾ ਉਹਨੂੰ ਬਣਾ ਲੈਣਾ, ਬੱਤੀ ਸਿੱਧੀ ਕਰ ਲੈਣੀ। ਉਹ ਜਿਹੜੀ ਬੱਤੀ ਸੀ ਨਾ, ਉਹਦਾ ਜਿਹੜਾ ਅਗਲਾ ਹਿੱਸਾ ਸੀ, ਜਿਹੜਾ ਪਿਛਲਾ ਹਿੱਸਾ ਸਾਰਾ, ਉਹ ਤੇ ਤੇਲ ਵਿੱਚ ਡੱਬੋ ਲੈਣਾ।
ਇਦਾਂ ਪਕੜ ਕੇ ਤੇਲ ਵਿੱਚ ਡੁਬੋ ਲੈਣਾ, ਜਿਹੜਾ ਉਹਦਾ ਉੱਪਰਲਾ ਸਿਰਾ ਉਹਨੂੰ ਹੱਥ ਨਾਲ ਪਕੜੀ ਰੱਖਣਾ, ਥੱਲੇ ਵਾਲਾ ਸਿਰਾ ਤੇਲ ਵਿੱਚ ਡੁਬੋ ਲੈਣਾ, ਉਤਲੇ ਨੂੰ ਤੇਲ ਲੱਗਣ ਨਹੀਂ ਦੇਣਾ। ਕਹਿੰਦੇ ਬਾਅਦ ਵਿੱਚ ਭਾਵੇਂ ਚੜ੍ਹ ਜ਼ਰੂਰ ਜਾਂਦਾ ਸੀ ਅੰਦਰੋਂ ਅੰਦਰ ਹੀ ਤੇਲ, ਪਰ ਲੱਗਣ ਨਹੀਂ ਸੀ ਦਿੰਦੇ, ਉੱਤੋਂ ਪਕੜ ਲੈਂਦੇ ਸੀ, ਸੁੱਕਾ ਰੱਖਣਾ, ਬਾਕੀ ਸਾਰੀ ਬੱਤੀ ਤੇਲ ਵਿੱਚ ਗਿੱਲੀ ਕਰ ਲੈਣੀ, ਪਰਤ ਕੇ ਥੱਲੋਂ ਪਕੜ ਕੇ ਤੇ ਉਹ ਜਿਹੜਾ ਉੱਪਰਲਾ ਸਿਰਾ ਸੀ ਉਹਨੂੰ ਇੱਕ ਲਿਕੁਇਡ ਦੇ ਵਿੱਚ, ਕੈਮੀਕਲ ਦੇ ਵਿੱਚ ਡੁਬੋ ਦੇਣਾ। ਉਹ ਕੈਮੀਕਲ ਐਸਾ ਹੁੰਦਾ ਕਿ ਬਸ ਉਹਨੂੰ ਸਲਾਬ ਚਾਹੀਦੀ ਹੈ, ਸਲਾਬ, ਸਿੱਲ ਚਾਹੀਦੀ ਹੈ, ਸਿੱਲ, ਗਿੱਲਾਪਨ ਚਾਹੀਦਾ। ਜਦੋਂ ਗਿੱਲਾਪਨ ਮਿਲੇਗਾ ਉਦੋਂ ਹੀ ਅੱਗ ਬਲ ਜਾਣੀ। ਬਸ ਕਹਿੰਦੇ ਹੱਥ ਤੇ ਟਿਕਾ ਲੈਂਦੇ ਸੀ, ਇਹ ਕਹਿੰਦੇ ਸੀ ਆਹ ਦੇਖੋ ਜੀ ਜੋਤ ਹੁਣੇ ਦੇਖਿਓ ਜਗਾ ਦੇਣੀ ਆਪਾਂ, ਆਹ ਜਗਾ ਦੇਣੀ ਦੇਖਿਓ ਜੋਤ ਆਪਾਂ। ਸ਼ੇਰਾਂ ਵਾਲੀ ਵਿੱਚ ਕਹਿ ਦੇਣਾ ਵੀ ਮਾਤਾ ਆਈ ਹੋਈ ਹੈ ਸਾਡੇ 'ਚ, ਹਾਂਜੀ ਸ਼ੇਰਾਂ ਵਾਲੀ ਮਾਤਾ ਆਈ, ਆਹ ਜੋਤ ਜਗਾ ਦੇਣੀ ਹੈ। ਲੋਕ ਬੈਠੇ ਹੋਏ ਨੇ, ਧਿਆਨ ਦੇ ਰਹੇ ਨੇ ਵੀ ਇੱਥੇ ਨਾ ਕੋਈ ਮਾਚਿਸ ਨਾ ਕੋਈ ਲੈਣ ਨਾ ਦੇਣ, ਵੀ ਇਹ ਕਿੱਦਾਂ ਜਗਾ ਦੇਣ। ਬਸ ਕਹਿ ਕੇ ਜੈ ਸ਼ੇਰਾਂ ਵਾਲੀ ਮਾਤਾ ਦੀ, ਬੋਲ ਸਾਚੇ ਦਰਬਾਰ ਕੀ ਤੇ ਫਲਾਣਾ ਕਹਿ ਕੇ ਤੇ ਬਸ ਉਹਨੂੰ ਮੂੰਹ ਦੇ ਵਿੱਚ ਪਾਉਣਾ, ਮੂੰਹ 'ਚ ਪਾ ਕੇ ਥੋੜ੍ਹਾ ਜਿਹਾ ਐਦਾਂ ਸਾਹ ਛੱਡਣਾ, ਕਿਉਂਕਿ ਜਦੋਂ ਆਪਾਂ ਛੱਡਦੇ ਹਾਂ ਸ਼ੀਸ਼ੇ ਉੱਤੇ ਵੀ ਛੱਡ ਕੇ ਵੇਖੋ ਐਦਾਂ ਕਦੇ, ਉਹ ਮੂੰਹ ਦੇ ਵਿੱਚੋਂ ਜਿਹੜਾ ਉਹ ਸਾਹ ਨਿਕਲਦਾ ਨਾ, ਉਹ ਕੀ ਹੈ? ਉਹ ਪਾਣੀ ਹੈ, ਸਿੱਲ। ਕਹਿੰਦੇ ਬਸ ਏਦਾਂ ਦੋ ਕੁ ਵਾਰ ਛੱਡਣੀ ਮੂੰਹ ਨੂੰ, ਜਦੋਂ ਸੇਕ ਲੱਗਣਾ ਬਾਹਰ ਕੱਢ ਦੇਣੀ। ਸੰਗਤਾਂ ਨੇ ਉੱਧਰੋਂ ਇੱਧਰ ਜਿਹੜੇ ਨਾਲ ਚੇਲੇ ਚਮਟੇ ਰੱਖੇ ਹੁੰਦੇ ਸੀ ਉਹਨਾਂ ਨੇ ਚਮਟੇ ਵਜਾ ਦੇਣੇ, ਢੋਲ ਖੜਕਾ ਦੇਣੇ, ਛੈਣੇ ਖੜਕਾ ਦੇਣੇ, ਮਾਹੌਲ ਜਿਹਾ ਬਣਾ ਦੇਣਾ ਰੰਗੀਨ ਜਿਹਾ, ਭੇਟਾਂ ਗਾਣੀਆਂ ਸ਼ੁਰੂ ਕਰ ਦੇਣੀਆਂ, ਅੱਗੋਂ ਸੰਗਤਾਂ ਨੇ ਝੁੱਲਣਾ ਸ਼ੁਰੂ ਕਰ ਦੇਣਾ, ਇੱਧਰ ਉੱਧਰ ਸਿਰ ਮਾਰਨੇ ਤੇ ਬੜਾ ਖੁਸ਼ ਹੋਣਾ ਵੀ ਵਾਹ ਜੀ ਵਾਹ ਮਾਤਾ ਜੀ ਦੇ ਦਰਸ਼ਨ ਹੋ ਗਏ, ਜੋਤਾਂ ਵਾਲੀ ਮਾਤਾ ਦੇ ਦਰਸ਼ਨ ਹੋ ਗਏ ਜੀ, ਹਾਂਜੀ ਜੋਤਾਂ ਜਾਗੀਆਂ, ਜੋਤਾਂ ਜਾਗੀਆਂ। ਇੱਦਾਂ ਕਹਿੰਦੇ ਫਿਰ ਕਰ ਕਰਕੇ ਲੋਕਾਂ ਨੂੰ ਵਿਖਾਉਣਾ, ਲੋਕਾਂ ਨੂੰ ਕਹਿਣਾ ਲਓ ਤੁਸੀਂ ਵੀ ਹੁਣ ਬਾਲ ਕੇ ਵਿਖਾਓ। ਫਿਰ ਲੋਕਾਂ ਨੇ ਵੀ ਇੱਦਾਂ ਬਾਲ ਬਾਲ ਕੇ ਦੇਖੀਆਂ, ਫਿਰ ਕਿਤੇ ਕਹਿੰਦੇ ਜਾ ਕੇ ਉਹਨਾਂ ਨੇ ਮੇਰਾ ਖਹਿੜਾ ਛੱਡਿਆ, ਨਹੀਂ ਤੇ ਉਹਨਾਂ ਨੇ ਕਿਤੇ ਛੱਡਣਾ ਸੀ। ਇੱਦਾਂ ਦੀਆਂ ਹੋਰ ਵੀ ਬਹੁਤ ਗੱਲਾਂ। ਤਾਂ ਕੁੱਲ ਮਿਲਾ ਕੇ ਜਦੋਂ ਅਸੀਂ ਉਲਝਦੇ ਹਾਂ, ਉਲਝਣ ਦਾ ਕਾਰਨ ਕੀ ਹੈ ਤੁਹਾਨੂੰ ਸਪਸ਼ਟ ਹੋ ਗਿਆ ਹੋਵੇਗਾ ਵੀ ਗਿਆਨ ਨਹੀਂ ਹੈ, ਸਮਝ ਨਹੀਂ ਹੈ, ਅਕਲ ਨਹੀਂ ਹੈ, ਨਿਯਮ ਦੀ ਸੋਝੀ ਨਹੀਂ ਹੈ। ਇਹ ਜਿੰਨੇ ਸਿਆਣੇ ਤਾਂਤਰਿਕ ਬਾਬੇ ਜਿੰਨੇ ਬਣ ਕੇ ਬੈਠੇ ਹੋਏ ਨੇ ਨਾ, ਇਹ ਨਿਯਮਾਂ ਦੀ ਸੋਝੀ ਕਰਕੇ ਬੈਠੇ ਨੇ। ਨਿਯਮ ਇਹਨਾਂ ਨੇ ਸਮਝੇ ਹੋਏ ਨੇ, ਗਿਆਨ ਲਿਆ ਹੋਇਆ, ਪਰ ਪੁੱਠੇ ਪਾਸੇ ਚੱਲ ਰਹੇ ਨੇ। ਪੁਆਇੰਟ ਇਹ ਹੈ, ਚੱਲ ਪੁੱਠੇ ਪਾਸੇ ਰਹੇ ਨੇ, ਕਿਉਂਕਿ ਚੱਲਣ ਦੇ ਲਈ ਸੱਚੇ ਰੱਬ ਨੇ, ਸੱਚੇ ਨਿਯਮ ਨੇ, ਅਟਲ ਹੁਕਮ ਨੇ ਸਾਨੂੰ ਸੁਤੰਤਰ ਕੀਤਾ ਹੋਇਆ ਵੀ ਜਾਓ ਜੋ ਮਰਜ਼ੀ ਕਰੋ ਭਾਈ, ਪਰ ਇੱਕ ਗੱਲ ਚੇਤੇ ਰੱਖਿਓ, ਵਰਤਣਾ ਉਹੀ ਹੈ ਜੋ ਕੁਛ ਤੁਸੀਂ ਕਰੋਗੇ, ਸਿੱਟੇ ਉਹੀ ਨਿਕਲਣਗੇ, ਨਤੀਜਾ ਉਹ ਨਿਕਲੇਗਾ ਜੋ ਕੁਛ ਤੁਸੀਂ ਕਰੋਗੇ, ਉਹਦਾ ਨਤੀਜਾ ਉੱਦਾਂ ਦਾ ਨਿਕਲੇਗਾ। ਮਤਲਬ ਜੇ ਕਿੱਕਰ ਬੀਜਾਂਗੇ ਤੇ ਕਿੱਕਰ ਹੀ ਮਿਲਣੀ ਹੈ, ਇੱਦਾਂ ਨਾ ਆਖਿਓ ਵੀ ਸੇਬ ਮਿਲ ਜਾਣਗੇ, ਅੰਬ ਮਿਲਣਗੇ, ਇੱਦਾਂ ਨਹੀਂ। ਕਰਨ ਦੇ ਲਈ ਆਜ਼ਾਦ ਹੋ, ਜੋ ਕੁਛ ਮਰਜ਼ੀ ਕਰੋ। ਇਹਨਾਂ ਨੇ ਇੱਦਾਂ ਹੀ ਕੀਤਾ, ਇੱਦਾਂ ਹੀ ਉਲਝਾਈ ਗਏ ਨੇ, ਕੈਮੀਕਲ ਲਾ ਲਾ ਕੇ ਉਲਝਾਈ ਗਏ, ਜੋਤਾਂ ਜਗਾਈ ਗਏ। ਸਾਡੇ ਵਾਲੇ ਹੈਰਾਨ ਹੁੰਦੇ ਗਏ, ਕਿਉਂਕਿ ਅਸੀਂ ਘਰਾਂ 'ਚ ਜਦੋਂ ਕੋਈ ਜੋਤ ਬਾਲਣੀ ਹੈ ਉੱਥੇ ਮਾਚਿਸ ਚਾਹੀਦੀ ਹੈ, ਜਾਂ ਫਿਰ ਲਾਈਟਰ ਦੇ ਨਾਲ ਅਸੀਂ ਗੈਸ ਬਾਲ ਕੇ ਫਿਰ ਕਿੱਧਰੇ ਜੋਤ ਜਗਾਉਣੀ ਹੈ। ਅਗਲਾ ਬਿਨਾਂ ਲਾਈਟਰ ਤੋਂ, ਬਿਨਾਂ ਮਾਚਿਸ ਤੋਂ ਜੋਤ ਜਗਾ ਰਿਹਾ ਤੇ ਆਪੇ ਹੀ ਫਿਰ ਜੈ ਜੈਕਾਰ ਹੋਣੀ ਹੈ। ਇਦਾਂ ਦੀਆਂ ਹੋਰ ਵੀ ਬਹੁਤ ਗੱਲਾਂ। ਹੁਣ ਕਬੀਰ ਜੀ ਅੱਜ ਦੇ ਇਸ ਪਾਵਨ ਪਵਿੱਤਰ ਸ਼ਬਦ ਅੰਦਰ ਇਹੀ ਗੱਲ ਸਮਝਾ ਰਹੇ ਨੇ। ਕਬੀਰ ਜੀ ਦੱਸ ਰਹੇ ਨੇ, ਕਹੋ ਰੇ ਪੰਡਿਤ ਅੰਬਰ ਕਾਂ ਸਿਉ ਲਾਗਾ। ਇਹ ਜਿਹੜਾ ਆਕਾਸ਼ ਹੈ ਕਿਹਦੇ ਸਹਾਰੇ ਖੜਾ ਹੈ? ਇਹਦੇ ਪਿੱਛੇ ਨਿਜਮ, ਇੱਕ ਨਿਜਮ ਹੈ, ਅਟਲ ਹੁਕਮ ਹੈ ਜੋ ਕੰਮ ਕਰ ਰਿਹਾ, ਉਹਦੇ ਸਹਾਰੇ ਖੜਾ ਹੋਇਆ। ਬੁੱਝੈ ਬੁੱਝਣਹਾਰ ਸੁਭਾਗਾ, ਜਿਹੜਾ ਇਸ ਗੱਲ ਨੂੰ ਸਮਝ ਲਵੇ ਉਹ ਵੱਡਿਆਂ ਭਾਗਾਂ ਵਾਲਾ, ਕਿਉਂਕਿ ਉਹਨੂੰ ਆਪਣੇ ਜੀਵਨ ਦੀ ਵੀ ਫਿਰ ਸਮਝ ਆ ਜਾਣੀ ਆ, ਆਪਣੇ ਜੀਵਨ ਦੀ ਵੀ ਸਮਝ ਆ ਜਾਣੀ।